ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਬਾਈ ਜੀ। ਬਾਈ ਕੋਲ ਤਿੰਨ ਵੱਛੀਆਂ ਵਿਕਾਊ ਨੇ ਜੀ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਬਾਕੀ ਇੰਸਟਾਗ੍ਰਾਮ ਤੇ ਵੀ ਗੁਰਜੀਤ ਰਾਏ ਤੇ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਲਵਪ੍ਰੀਤ ਸਿੰਘ, ਪਿਤਾ ਨਾਮ ਚਮਕੌਰ ਸਿੰਘ, ਪਿੰਡ ਘੰਡਾ ਬੰਨਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਠੀਕ ਹੈ ਜੀ। ਤੇ ਨੰਬਰ, ਮੋਬਾਈਲ ਨੰਬਰ?
84279।
ਹਾਂਜੀ।
41037।
ਠੀਕ ਹੈ ਜੀ। ਹਾਂਜੀ ਬਾਈ ਜੀ, ਪਹਿਲੀ ਵੱਛੀ ਦੀ ਜਾਣਕਾਰੀ ਦਿਓ, ਕਿੰਨੇ ਮਹੀਨੇ ਦੀ ਹੋ ਗਈ ਜੀ?
ਇਹ ਪਹਿਲੀ 2 ਸਾਲਾਂ ਦੀ ਹੈ ਜੀ।
ਠੀਕ ਹੈ ਜੀ।
10 ਤਰੀਕ ਨੂੰ ਇਹਦਾ AI ਹੋਈ ਵੀ ਆ।
ਠੀਕ ਹੈ ਜੀ।
ਡੈਨਮਾਰਕ ਦਾ ਲੱਗਿਆ, ਸੀਮਨ ਲੱਗਿਆ ਹੋਇਆ।
ਹਾਂਜੀ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਟੀਕਾ ਭਰਵਾਇਆ ਵਾ। ਠੀਕ ਹੈ ਜੀ। ਥਣ ਚਾਰ ਨਿਖੜਵੇਂ, ਮਾੜਾ ਜਿਹਾ ਪੂਛ ਇੱਧਰ ਨੂੰ ਕਰ ਦਿਓ, ਦਿਖਾ ਦਿਓ। ਲਓ ਜੀ, ਚੈੱਕ ਕਰ ਸਕਦੇ ਹੋ ਥਣ। ਵੱਛੀਆਂ ਹੈਗੀਆਂ ਥੋੜੀ ਥੋੜੀਆਂ ਨਾ?
ਹਾਂਜੀ।
ਹਾਂ, ਉਹ ਛੋਟੀਆਂ ਹੀ ਆ ਵੱਛੀਆਂ ਤਾਂ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਫੇਸ ਬਿਊਟੀ। ਤੋਰ ਦਿਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ। ਲਓ ਜੀ, ਚੰਗੀ ਪਲੀ ਪਲੋਸੀ ਆ। ਬਾਈ ਜੀ ਕਹਿੰਦੇ AI ਵੀ ਕਰਾਈ ਵੀ ਆ, ਬਾਕੀ ਤੁਹਾਡੀ ਕਿਸਮਤ ਆ। 10 ਤਰੀਕ ਨੂੰ ਕਰਾਇਆ ਵੀਰੇ ਟੀਕਾ?
ਹਾਂਜੀ, ਹਾਂਜੀ।
ਆਹ 10 ਨੂੰ?
ਹਾਂ, ਆਹੀ 10 ਨੂੰ।
ਠੀਕ ਆ, ਅੱਜ ਕਿੰਨੇ ਤਰੀਕ ਹੋ ਗਈ ਜੀ?
ਅੱਜ 23 ਹੋ ਗਈ ਬਾਈ ਜੀ।
23 ਹੋ ਗਈ, ਤੇ ਮੰਨ ਕੇ ਚੱਲੋ 13 ਕੁ ਦਿਨ ਹੋ ਗਏ ਜੀ।
ਹਾਂਜੀ।
13 ਦਿਨ ਹੋ ਗਏ ਟੀਕਾ ਭਰਾਏ ਨੂੰ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਬਠਿੰਡਾ। ਲਓ ਜੀ, ਚੰਗੀ ਪਲੀ ਪਲੋਸੀ ਆ। ਬਾਕੀ ਪੁੱਛਦੇ ਆਪਾਂ ਰੇਟ ਬਾਈ ਤੋਂ। ਹਾਂਜੀ ਬਾਈ, ਰੇਟ ਦੱਸੋ ਜੀ, ਕੀ ਹੈ ਜੀ ਇਹਦਾ?
ਰੇਟ ਆਪਾਂ ਫੋਨ ਤੇ ਕਰ ਲਾਂਗੇ ਬਾਈ ਜੀ।
ਫੋਨ ਤੇ ਕਰੋਗੇ?
ਹਾਂਜੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਦੂਜੇ ਨੰਬਰ ਵਾਲੀ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ 9 ਮਹੀਨਿਆਂ ਦੀ ਆ।
ਹਾਂਜੀ।
ਆਪਾਂ ਇਹ ਤਿੰਨੇ ਇਕੱਠੀਆਂ ਫਾਰਮ ਚ ਲੈ ਕੇ ਆਂਦੀਆਂ ਸੀਗੀਆਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। 9 ਮਹੀਨਿਆਂ ਦੀ ਆ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਥਣ ਇਹਦੇ ਵੀ ਚਾਰ ਨਿਖੜਵੇਂ ਆ ਜੀ, ਦੇਖ ਸਕਦੇ ਹੋ। ਠੀਕ ਹੈ ਜੀ। ਤੋਰ ਦਿਓ ਜੀ। ਲਓ ਜੀ, ਇਹਦਾ ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਬੰਨ੍ਹ ਦਿਓ ਜੀ, ਬੰਨ੍ਹ ਦਿਓ, ਮੋੜ ਦਿਓ, ਮੋੜ ਦਿਓ। ਲਓ ਜੀ, ਇਹਦੀ ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ ਬਾਈ ਜੀ।
ਖੜਮੀ ਖੁੜਮੀ ਬਹੁਤ ਚੰਗੀ ਹੈ ਜੀ ਇਹਨਾਂ ਦੀ।
ਠੀਕ ਹੈ ਜੀ, ਠੀਕ। ਹਾਂਜੀ ਵੀਰ ਜੀ, ਰੇਟ ਇਹਦਾ?
ਇਹਦਾ ਰੇਟ ਆਪਾਂ ਫੋਨ ਤੇ ਕਰ ਲਾਂਗੇ ਬਾਈ।
ਠੀਕ ਹੈ ਜੀ, ਠੀਕ। ਹਾਂਜੀ ਵੀਰੇ, 3 ਨੰਬਰ ਵਾਲੀ ਦੱਸੋ ਜੀ।
ਇਹ ਹੈਗੀ ਹੈ 11 ਮਹੀਨਿਆਂ ਦੀ।
ਠੀਕ ਹੈ, 11 ਮਹੀਨੇ ਦੀ।
ਹਾਂਜੀ।
ਠੀਕ ਹੈ।
ਇਹ ਇਹਨਾਂ ਨਾਲ ਹੀ ਆਈ ਪਈ ਹੈ ਜੀ ਉੱਥੋਂ।
ਠੀਕ ਹੈ ਜੀ, ਫੇਸ ਬਿਊਟੀ ਦੇਖ ਸਕਦੇ ਹੋ ਭਰਾ। ਤੇ ਤੋਰ ਦਿਓ ਜੀ ਇਹਨੂੰ ਵੀ। ਲਓ ਜੀ, ਇਹਦਾ ਦੇਖ ਸਕਦੇ ਹੋ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਛੋਟੇ ਕੰਨ ਆ, ਠੀਕ ਹੈ ਜੀ। ਬਾਕੀ ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਤੋਰ ਦਿਓ ਭਰਾ, ਲੰਮੀ ਤੋਰ ਦਿਓ। ਪਿੱਠ ਪੁੜਾ ਇਹਦਾ ਬਹੁਤ ਸੋਹਣਾ। ਠੀਕ ਹੈ ਜੀ, ਲਿਓ ਜੀ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਬੰਦ ਬੰਦ ਭਰਾ। ਮਾੜਾ ਜੀ ਪੂਛ ਇਧਰ ਨੂੰ ਕਰ ਦਿਓ, ਠੀਕ ਹੈ ਨਾ। ਲਓ ਭਰਾ, ਥਣ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਠੀਕ ਹੈ ਜੀ। ਇਹਦਾ ਭਰਾ ਰੇਟ?
ਇਹਦਾ ਹੀ ਫੋਨ ਤੇ ਕਰਾਂਗੇ ਬਾਈ।
ਫੋਨ ਤੇ ਕਰਨਾ ਬਾਈ ਜੀ ਕਹਿੰਦਾ ਤਿੰਨਾਂ ਦਾ ਰੇਟ। ਤਿੰਨੇ ਵੱਛੀਆਂ ਭਰਾ ਟੌਪ ਦੀਆਂ ਬਾਈ ਕੋਲ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.